ਪ੍ਰਾਚੀਨ ਗੁੱਗਾ ਮਾੜੀ, ਅੱਜ ਗੁੱਗਾ ਮਾੜੀ ਜੀ ਦਾ ਜਿਹੜਾ ਹੈ ਇੱਥੇ ਮੱਥਾ ਟੇਕਣ ਆਉਂਦੇ ਨੇ ਸੰਗਤ। ਬੜੀ ਦੂਰ ਦੂਰ ਤੋਂ ਸੰਗਤਾਂ ਇੱਥੇ ਮੱਥਾ ਟੇਕਦੀਆਂ ਨੇ।
ਦਾਰੋਂ ਕੀ ਜੈ, ਦਾਨੀ ਸੱਜਣੋਂ ਕੀ ਜੈ। ਇਹ ਵੀ ਪਹੁੰਚ ਚੁੱਕੇ ਨੇ ਤਾਂ ਕਿ ਕੱਲ੍ਹ ਨੂੰ ਨਿਊਜ਼ ਦੇ ਵਿੱਚ ਦਿਖਾਇਆ ਜਾਵੇ। ਪੀਰ ਸਾਹਿਬ ਦੇ ਦਰਬਾਰ ਦੇ ਮੱਥਾ ਸੰਗਤਾਂ ਨੇ ਬਹੁਤ ਹੀ ਸਤਿਕਾਰ ਭਾਵਨਾ ਦੇ ਨਾਲ ਟੇਕਿਆ। ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪੀਰ ਸਾਹਿਬ ਚੜ੍ਹਦੀ ਕਲਾ ਚ। ਬੋਲ ਸਾਚੇ ਦਰਬਾਰ ਕੀ ਜੈ।
ਪਹਿਲਾਂ ਮੱਥਾ ਟੇਕ। ਹੂੰ। ਜਿੰਨਾ ਕੁ ਤੂੰ ਢਿੱਡ ਜਿਹਾ ਕੱਢ ਕੇ ਖੜਾ ਰਿਹਾ ਉੱਥੇ। ਇੱਧਰ ਆ ਜਾਓ।
ਲਾਈਨ ਬਣਾ ਲਓ ਜੀ ਸਾਰੇ ਜਣੇ, ਇੱਕ ਇੱਕ ਜਣਾ ਕਰਕੇ ਆਇਓ।
ਆਟਾ ਸੇਮੀਆਂ ਬਾਹਰ ਚੜਾ ਕੇ ਆਇਓ ਜੀ।
ਇੱਕ ਇੱਕ ਜਣਾ ਆਇਓ ਜੀ, ਇੱਕ ਇੱਕ ਜਣਾ।
ਜੈ ਹੋ।
ਆਟਾ ਸੇਮੀਆਂ ਬਾਹਰ ਚੜਾ ਕੇ ਆਇਓ ਜੀ।
ਕਿਰਪਾ, ਕਿਰਪਾ, ਕਿਰਪਾ।
ਜੀ।
ਜੈ ਗੁੱਗਾ ਪੀਰ।
ਆਟਾ ਸੇਮੀਆਂ।
ਜੈ ਗੁੱਗਾ ਪੀਰ, ਜੈ ਸੱਚੇ ਪਾਤਸ਼ਾਹ।
ਤੋਂ ਪਹਿਲਾਂ ਜਿੰਨੀਆਂ ਵੀ ਸੰਗਤਾਂ ਇੱਥੇ ਦਰਬਾਰ ਤੇ ਨਤਮਸਤਕ ਹੋਣ ਆਈਆਂ, ਇਹਨਾਂ ਨੂੰ ਬਾਬਾ ਜੀ ਦੀ ਜੈ ਬਾਬਾ ਜੀ ਦੀ।
ਗੁੱਗਾ ਜ਼ਹਿਰ ਪੀਰ ਦਾ ਇਹ ਇਤਿਹਾਸਿਕ ਦਰਬਾਰ ਹੈ। ਇਸ ਤੇ ਜੋ ਵੀ ਆਂਦਾ, ਉਹਦੇ ਮਨ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਦਰਬਾਰ ਤੇ ਪੂਰੇ ਖੰਨੇ ਸ਼ਹਿਰ ਦੀ, ਨਾਲੇ ਨਾਲੇ ਪਿੰਡਾਂ ਦੀ ਬਹੁਤ ਆਸਥਾ ਜੁੜੀ ਹੋਈ ਹੈ। ਇਹ ਬੜਾ ਪੁਰਾਣਾ ਦਰਬਾਰ ਹੈ ਬਾਬਾ ਜੀ ਦਾ, ਜੋ ਕਿ ਇੱਥੇ ਆਉਣ ਵਾਲਿਆਂ ਦੀ ਹਮੇਸ਼ਾ ਬਾਬਾ ਜੀ ਬੇਨਤੀਆਂ ਸੁਣਦੇ ਨੇ, ਫਰਿਆਦਾਂ ਸੁਣਦੇ ਨੇ, ਝੋਲੀਆਂ ਭਰਦੇ ਨੇ। ਇਸ ਕਰਕੇ ਸ਼ਹਿਰਦਾਰਾਂ ਦਾ ਇੰਨਾ ਕੁ ਸੰਯੋਗ ਹੈ ਕਿ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਨਤਮਸਤਕ ਹੋ ਕੇ ਜਾਂਦੇ ਨੇ ਇੱਥੋਂ। ਮੈਂ ਸੋਨੂ ਕੁਮਾਰ, ਇਸ ਬਾਬਾ ਜੀ ਦੇ ਗੁੱਗਾ ਮੈੜੀ ਦਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜੀ, ਹੱਥ ਜੋੜ ਕੇ ਸਾਰੀ ਪਬਲਿਕ ਦਾ, ਜੋ ਵੀ ਸ਼ਰਧਾਲੂ ਉਰੇ ਆਏ ਨੇ, ਉਹਨਾਂ ਦਾ ਬਹੁਤ ਹੀ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਜਿਹੜੇ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਨਤਮਸਤਕ ਹੋ ਕੇ ਜਾਂਦੇ ਨੇ।
ਸੁਣ, ਕਿੰਨੇ ਕੁ ਵਜੇ ਮੇਲਾ ਸ਼ੁਰੂ ਹੋ ਜਾਂਦਾ ਹੈ, ਕਿੰਨੇ ਵਜੇ ਤੱਕ ਚੱਲਦਾ ਹੈ?
ਸਰ, ਇੱਥੇ ਚਾਰ ਵਜੇ ਸਵੇਰ ਤੋਂ ਮੇਲਾ ਜੀ ਸ਼ੁਰੂ ਹੋ ਜਾਂਦਾ ਜੀ ਹਰ ਸਾਲ, ਜਾਣੀ ਕਿ ਇਹ ਦੋ ਵਜੇ, ਢਾਈ ਵਜੇ ਤੱਕ ਮੇਲਾ ਪੂਰਾ ਚੱਲਦਾ ਜੀ, ਜਾਣੀ ਕਿ ਬਾਬਾ ਜੀ ਦਾ। ਠੀਕ ਹੈ ਨਾ?